ਪਰ ਪ੍ਰਚਾਰ ਬਿਨਾ ਧਰਮ ਨਹੀਂ ਵੱਚ ਸਕਦੇ ਤੇ ਨਾ ਹੀ ਪ੍ਰਚਾਰ ਬਿਨਾ ਧਰਮ ਫੈਲਰਦੇ ਨੇ ਸਿੱਖ ਧਰਮ ਭਾਵੇਂ ਨਵੀਨ ਧਰਮ ਹੈ ਸੈਂਟੀਫਿਕ ਧਰਮ ਹੈ ਆਧੁਨਿਕ ਧਰਮ ਹੈ ਪਰ ਸਾਡੇ ਕੋਲੇ ਆਲਾ ਪ੍ਰਚਾਰਕਾਂ ਦੀ ਘਾਟ ਕਰਕੇ ਸਿੱਖ ਧਰਮ ਉਹਨਾਂ ਨਾਲ ਫੈਲਰ ਸਕਿਆ ਜਿੰਨਾ ਫੈਲਣਾ ਚਾਹੀਦਾ ਸੀ ਔਰ ਸਾਡੇ ਕੋਲੇ ਆਲਾ ਪ੍ਰਚਾਰਕਾਂ ਦੇ ਵਿੱਚੋਂ ਗਿਆਨੀ ਸੰਤ ਸਿੰਘ ਮਸਕੀਨ ਜੀ ਕਿਹੋ ਜਿਹੇ ਪ੍ਰਚਾਰਕ ਨੇ ਜਿਨ੍ਹਾਂ ਦੇ ਸ਼ਬਦਾਂ ਦੀ ਜਾਦੂਗਰੀ ਅਤੇ ਉਸ ਜਾਦੂਗਰੀ ਦੇ ਅਰਥ ਇਸ ਤਰੀਕੇ ਨਾਲ ਲੋਕਾਂ ਨੂੰ ਲੀਨ ਕਰ ਦਿੰਦੇ ਨੇ ਲੋਕ ਮੰਤਰ ਮੁਕਤ ਹੋ ਕੇ ਸੁਣਦੇ ਨੇ ਔਰ ਮੈਸਮਰਾਇਜ਼ ਹੋ ਜਾਂਦੇ ਨੇ ਉਸ ਤੋਂ ਬਾਅਦ ਹਜ਼ਾਰਾਂ ਲੋਕ ਨੇ ਜਿਨ੍ਹਾਂ ਦੀ ਜ਼ਿੰਦਗੀ ਤੇ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੇ ਕਥਾ ਦਾ ਔਰ ਸਿੱਖ ਧਰਮ ਦੇ ਪ੍ਰਚਾਰ ਦਾ ਅਸਰ ਪਿਆ ਹੈ ਅੱਜ ਉਹ ਸਾਡੇ ਨਾਲ ਨੇ ਤੇ ਉਹਨਾਂ ਨਾਲ ਗੱਲਬਾਤ ਹੋਏਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਸਕੀਨ ਸਾਹਿਬ ਤੁਹਾਡੇ ਜਿਹਨੀ ਕਥਾ ਉਸ ਦੇ ਵਿੱਚ ਅਸੀਂ ਸੁਣਦੇ ਰਹੇ ਨੇ ਜੀ ਕਿ ਰੱਬ ਇੱਕ ਹੈ ਫਿਰ ਕੀ ਇਹ ਗੱਲ ਹੈ ਕਿ ਹਰ ਧਰਮ ਦਾ ਪ੍ਰਚਾਰਕ ਇਹ ਕਹਿੰਦਾ ਕਿ ਸਾਡੇ ਧਰਮ ਚਾਹ ਉਹ ਅਸੀਂ ਰੱਬ ਨੂੰ ਬੁਲਾਉਂਦੇ ਜਿਸ ਰਸਤੇ ਤੇ ਮਨੁੱਖ ਚੱਲ ਚੁਕੇ ਆਉਂਦਾ ਉਸ ਦੀ ਵਕਫੀਅਤ ਉਸ ਦੇ ਕੋਲ ਆਉਂਦੀ ਹੈ ਔਰ ਉਸੇ ਰਸਤੇ ਨਾਲ ਉਸ ਦਾ ਮੋ ਵੀ ਹੋ ਜਾਂਦਾ ਹੈ ਮذਬ ਸਾਰੇ ਇੱਕ ਰਸਤੇ ਨੇ ਜਿਵੇਂ ਵੱਖ-ਵੱਖ ਰਸਤਿਆਂ ਤੋਂ ਨਦੀਆਂ ਚੱਲ ਕੇ ਸਾਗਰ ਤੱਕ ਪਹੁੰਚਦੀਆਂ ਨੇ ਵੱਖ-ਵੱਖ ਤੌਰ ਤਰੀਕਿਆਂ ਨਾਲ ਮਨੁੱਖ ਪਰਮਾਤਮਾ ਤੱਕ ਪਹੁੰਚਿਆ ਇਹਦੇ ਵਿੱਚ ਕੁਝ ਨਦੀਆਂ ਐਸੀਆਂ ਹੁੰਦੀਆਂ ਨੇ ਬਹੁਤ ਲੰਬੀਆਂ ਵਾਕੇ ਸਾਗਰ ਤੱਕ ਪਹੁੰਚਦੀਆਂ ਨੇ। ਕੁਝ ਛੋਟਾ ਰਸਤਾ ਅਪਣਾਉਂਦੀਆਂ ਨੇ ਪਹੁੰਚ ਜਾਂਦੀਆਂ ਨੇ। ਧੰਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਸਿਧਾਂਤ ਸੀ ਜੀਵਨ ਬਹੁਤ ਛੋਟਾ ਹੈ। ਔਰ ਇਸੇ ਛੋਟੇ ਜੀਵਨ ਦੇ ਵਿੱਚ ਪਰਿਵਾਰ ਦੇ ਸੰਬੰਧ, ਕਾਰੋਬਾਰੀ ਰਿਸ਼ਤੇ, ਦੁਨਿਆਵੀ ਰਿਸ਼ਤੇ ਨਿਭਾਉਂਦਿਆਂ ਹੋਇਆਂ ਮਨੁੱਖ ਨੇ ਪਰਮਾਤਮਾ ਨਾਲ ਜੁੜਨਾ ਹੈ। तो ऐसा लंबा रास्ता ना होवे कि जीवन मुक जाए ते जीवन परम जीवन तक ना पहुंच सके इस वास्ते ये नवीन धर्म महान धर्म इस वास्ते महान है ये साफ कह रहे है एक चित जए एक क्षण धायो काल फास के बीच ना आयो मन दी कागरता दे नाल अगर उस एक नाल जुड़ गए हां तो फिर सारा ब्रह्मांड एक दिखाई देगा ਜਿੱਦ ਸਭ ਇੱਕ ਦਿਖਾਈ ਦੇਗਾ ਤਾਂ ਫਿਰ ਵਿਤਕਰਾ ਕਿਸ ਨਾਲ ભેਦ ਭਾਵ ਕਿਸ ਨਾਲ ਸਾਰੇ ਰੋਗਾਂ ਦਾ ਸਾਰੇ ਵਿਤਕਰਾ ਦਾ ਸਾਰੇ ਖੂਨ ਖਰਾਬੇ ਦਾ ਇਲਾਜ ਗੁਰੂ ਨਾਨਕ ਨੇ ਇਹੀ ਦੱਸਿਆ ਇੱਕ ਨਾਲ ਜੁੜਨਾ ਔਰ ਇੱਕ ਨਾਲ ਜੁੜਨ ਵਾਸਤੇ ਰਸਤਾ ਲੰਮਾ ਨਹੀਂ ਕਰਨਾ ਛੋਟਾ ਸੁਰਤ ਨੂੰ ਸ਼ਬਦ ਨਾਲ ਜੋੜ ਕੇ ਉਸ ਇੱਕ ਦੇ ਸਰੂਪ ਨੂੰ ਪ੍ਰਾਪਤ ਕਰਨਾ ਕਿ ਨਹੀਂ ਮਰਤ ਤੇ ਔਰ ਦਾ ਸੰਬੰਧ ਅਜਲਾਂ ਤੋਂ ਬਣਿਆ ਹੋਇਆ ਹੈ ਔਰ ਜਦੋਂ ਵੀ ਬਾਕੀ ਦੇ ਧਰਮਾਂ ਦੇ ਵਿੱਚ ਈਸਾਈ ਧਰਮ ਦੇ ਜਿਹੜੇ ਕ੍ਰਿਸਚੀਅਨ ਨੇ ਸ਼ਾਦੀ ਕਰਦੇ ਨੇ ਤਾਂ ਔਰਤ ਦੀ ਆਈ ਡੂ ਰਜ਼ਾਮੰਦੀ ਲਈ ਜਾਂਦੀ ਹੈ ਇਸਲਾਮ ਦੇ ਵਿੱਚ ਵੀ ਔਰਤ ਦੀ ਸਭ ਕਬੂਲ ਹੈ ਰਜ਼ਾਮੰਦੀ ਲਈ ਜਾਂਦੀ ਹੈ ਸਾਡੇ ਧਰਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਔਰਤ ਦੀ ਰਜ਼ਾਮੰਦੀ ਨਹੀਂ ਲਈ ਜਾਂਦੀ ਬੇਸ਼ੱਕ ਉਹਦੀ ਇਮਪਲਾਈਡ ਕੰਸੈਂਟ ਹੋਵੇ ਪਰ ਉੱਥੇ ਪੁੱਛਿਆ ਨਹੀਂ ਜਾਂਦਾ ਇਹ ਵੀ ਅਸੀਂ ਇੱਕ ਪਹਿਲੂ ਦੇਖਿਆ ਹੈ ਇਸਲਾਮ ਦੇ ਵਿੱਚ ਤਿੰਨ ਦਫਾ ਪੁਰਸ਼ ਤਲਾਕ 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 ਕਹਿ ਦੇ ਔਰਤ ਦਾ ਤਲਾਕ ਹੋ ਗਿਆ ਇਹ ਔਰਤ ਕੋਲ ਨਹੀਂ ਪੁੱਛਿਆ ਜਾਂਦਾ ਕਿ ਮੈਂ ਤੈਨੂੰ ਤਲਾਕ ਦੇਵਾਂ ਕਿ ਨਾ ਦੇਵਾਂ ਸਿਰਫ ਤਿੰਨ ਦਫਾ ਆਖਿਆ ਤਲਾਕ ਹੋ ਗਿਆ ਔਰ ਉਹਦੀ ਦਰਦ ਦਰਦ ਦੀਆਂ ਠੋਕਰਾਂ ਆਉਂਦੀਆਂ ਨੇ ਤੋਂ ਜਿੰਨੀ ਸੁਤੰਤਰਤਾ ਮੈਂ ਸਮਝਦਾ ਸਿੱਖ ਧਰਮ ਦੇ ਚ ਐ ਇਤਨੀ ਨਹੀਂ ਹੈ ਹੋਰ ਕਿਦਰ ਯੱਗੋ ਪਵਿੱਤ Hindu ਔਰਤ ਨਹੀਂ ਕਰ ਸਕਦੀ ਵੇਦ ਪਾਠ Hindu ਔਰਤ ਲਈ ਮਨਾਈ ਹੈ ਲੇਕਿਨ ਸਿੱਖ ਬੀਬੀ ਲਈ ਤਾਂ ਕੋਈ ਮਨਾਈ ਨਹੀਂ ਉਹ ਕੁਛ ਵੀ ਪਾਠ ਕਰ ਸਕਦੀ ਹੈ ਪੂਜਾ ਕਰ ਸਕਦੀ ਹੈ ਹੁਣ ਦਰਬਾਰ ਸਾਹਿਬ ਦੇ ਚੋਂ ਕੀਰਤਨ ਵੀ ਕਰ ਸਕਦੀ ਹੈ ਇਹਦੇ ਵੀ ਅੱਗੇ ਹੋ ਗਏ ਮਨਜੀ ਸਾਹਿਬ ਤਾਂ ਪਹਿਲੇ ਹੀ ਕਰਦੀਆਂ ਸਨ ਔਰ ਰਾਜਨੀਤਿਕ ਤੌਰ ਤੇ ਮੁਖੀ ਹੋ ਸਕਦੀ ਹੈ ਧਾਰਮਿਕ ਤੌਰ ਤੇ ਮੁਖੀ ਹੋ ਸਕਦੀ ਹੈ ਜਿਹੜੇ 22 ਮਸੰਦ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਥਾਪਨ ਕੀਤੇ ਸਨ ਉਹਦੇ ਚ ਤਿੰਨ ਬੀਬੀਆਂ ਨੇ ਉਹ ਪ੍ਰਚਾਰਕ ਸਨ ਵਿਸ਼ਵਾਸੇਤ ਬਰਾਬਰੀ ਦਾ ਦਰਜਾ ਜੋ ਹੈ ਚੱਲ ਰਿਹਾ ਹੈ ਐਸਾ ਕੋਈ ਨਹੀਂ ਹੈ ਕਿ ਬਾਕੀ ਧਰਮਾਂ 'ਚ ਕੋਈ ਸੁਤੰਤਰਤਾ ਜ਼ਿਆਦਾ ਹੈ ਬਲਕੇ ਅ ਨਿਊਜ਼ੀਲੈਂਡ ਦੇ ਵਿੱਚ ਮੈਂ ਸਮਝਦਾ 50 ਸਾਲ ਪਹਿਲੇ ਕਿਦਰੇ ਇਸਤਰੀ ਨੂੰ ਵੋਟ ਪਾਉਣ ਦਾ ਹੱਕ ਦਿੱਤਾ ਗਿਆ ਤੇ ਇਸ ਤਰੀਕੇ ਨਾਲ ਜਸਾਰੀ ਜਗਤ ਦੁਨੀਆ ਦੇ ਵਿੱਚ ਗੱਲ ਪੈਲੀਗੇ ਪਰ ਨਾ ਇਸਤਰੀ ਨੂੰ ਬਰਾਬਰੀ ਦਾ ਹੱਕ ਤੇ ਗੁਰੂ ਨਾਨਕ ਨੇ ਜਨਮ ਤੋਂ ਹੀ ਦਿੱਤਾ ਹੈ ਆਦ ਕਾਲ ਤੋਂ ਜੋ ਹੈ ਦਿੱਤਾ ਹੈ ਔਰ ਸਾਫ਼ ਕਹਿ ਦਿੱਤਾ ਹੈ ਰਾਜੇ ਅਵਤਾਰ ਮਹਾਨ ਨੇ ਪਰ ਰਾਜੇ ਅਵਤਾਰਾਂ ਨੂੰ ਜਨਮ ਦੇਣ ਵਾਲੇ ਵੀ ਮਹਾਨ ਹੈ ਉਹਦੀ ਕੁੱਖ ਕਿੰਨੀ ਪਵਿੱਤਰ ਹੋਵੇਗੀ ਕਿ ਇੱਕ ਅਵਤਾਰ ਨੇ ਉਸਦੀ ਕੁੱਖ ਨੂੰ ਚੁਣਿਆ ਹੈ ਇਕ ਮਹਾਨ ਵਿਦਵਾਨ ਨੇ ਉਸ ਦੀ ਕੁਖ ਨੂੰ ਚੁਣਿਆ ਤਾਂ ਉਹ ਖਾਣ ਵੀ ਮਹਾਨ ਹੈ ਜਿਹਦੇ ਚੋਂ ਹੀਰੇ ਨਿਕਲਦੇ ਨੇ ਮੋਤੀ ਨਿਕਲਦੇ ਨੇ ਇਸਤਰੀ ਦੀ ਆਪਣੇ ਥਲ ਤੇ ਮਹਾਨਤਾ ਹੈ ਪੁਰਸ਼ ਦੀ ਆਪਣੇ ਥਲ ਤੇ ਮਹਾਨਤਾ ਔਰਤ ਦੀ ਬਰਾਬਰੀ ਦੀ ਜਦ ਗੱਲ ਚਲਦੀ ਹੈ ਜੀ ਤਾਂ ਅੱਜ ਕੱਲ ਜਿਹੜੀਆਂ ਪੜੀਆਂ ਲਿਖੀਆਂ ਉੱਤਰੀ ਅਮਰੀਕਾ ਯੂਰਪ ਦੀਆਂ ਸਿੱਖ ਬੀਬੀਆਂ ਨੇ ਉਹ ਸਵਾਲ ਪੁੱਛਤੀਆਂ ਨੇ ਕਿ ਆਨੰਦ ਕਾਰਜ ਦੀ ਰਸਮ ਦੇ ਦੌਰਾਨ ਸਾਨੂੰ ਪਿੱਛੇ ਹੀ ਕਿਉਂ ਚੱਲਣਾ ਪੈਂਦਾ ਹੈ ਚਾਰੇ ਲਾਵਾ ਚ ਬਰਾਬਰ ਕਿਉਂ ਨਹੀਂ ਚੱਲ ਸਕਦੀਆਂ ਜਾਂ ਦੋ ਲਾਵਾ ਚ ਅਸੀਂ ਅੱਗੇ ਕਿਉਂ ਨਹੀਂ ਹੋ ਸਕਤੀਆਂ ਇਸ ਨੂੰ ਅੱਗੇ ਪਿੱਛੇ ਨਹੀਂ ਮੰਨਣਾ ਚਾਹੀਦਾ ਕਾਰਨ ਹੈ ਆਖਿਰ ਸਰੀਰ ਦੇ ਵਿੱਚ ਕੁਝ ਭੇਦ ਪਰਿਪੂਰਣ ਪਰਮਾਤਮਾ ਨੇ ਪਾਇਆ ਹੈ ਮਨ ਦੇ ਵਿੱਚ ਭੇਦ ਪਾਇਆ ਤਰਕਪੁਰਸ਼ ਦੇ ਵਿੱਚ ਪ੍ਰਦਾਨ ਹੁੰਦੀ ਏ ਤੇ ਭਾਵਨਾ ਜਿਹੜੀ ਹੈ ਉਹ ਇਸਤਰੀ ਚ ਪ੍ਰਦਾਨ ਹੁੰਦੀ ਏ ਗਿਆਨ ਪ੍ਰਦਾਨ ਪੁਰਸ਼ ਆਉਂਦਾ ਹੈ ਇਹੀ ਕਾਰਨ ਹੈ ਕਿ ਦੁਨੀਆ ਦੇ ਵੱਡੇ ਵੱਡੇ ਅਜੂਬੇ ਧਰਮ ਗ੍ਰੰਥ ਜਾਂ ਵਿਚਾਰ ਦੇ ਗ੍ਰੰਥ ਪੁਰਸ਼ਾਂ ਦੇ ਰਚੇ ਹੋਏ ਨੇ ਇਸ ਈਸਤਰੀਆਂ ਦੇ ਬਹੁਤ ਥੋੜੇ ਲੇਕਿਨ ਉਸ ਦੀ ਸੰਭਾਲ ਇਸਤਰੀਆਂ ਦੁਆਰਾ ਹੋਈ ਕਿਉਂਕਿ ਉਹਦੇ ਅੰਦਰ ਭਾਵਨਾ ਹੁੰਦੀ ਹੈ ਭਾਵਨਾ ਸ਼ਰਧਾ ਭਰੋਸਾ ਇਹ ਗਿਆਨ ਦੇ ਪਿੱਛੇ ਚਲੇ ਨਾ ਕਿ ਗਿਆਨ ਭਰੋਸੇ ਦੇ ਪਿੱਛੇ ਚਲੇ ਫਿਰ ਭਰੋਸਾ ਤੇ ਭਟਕਾ ਦੇਗਾ ਭਰੋਸਾ ਗਿਆਨ ਤੋਂ ਬਿਨਾ ਅੰਧਾ ਹੋਵੇਗਾ ਗਿਆਨ ਅੱਖਾਂ ਹੈ ਤੇ ਭਰੋਸਾ ਪੈਰ ਹੁੰਦੇ ਨੇ ਪੈਰਾਂ ਨੂੰ ਅੱਖ ਚਾਹੀਦੀ ਹੈ ਔਰ ਅੱਖਾਂ ਨੂੰ ਪੈਰ ਚਾਹੀਦੇ ਨੇ ਪੈਰ ਬਾਦ ਵਿੱਚ ਕਦਮ ਪੁੱਟਣ ਪਹਿਲੇ ਅੱਖਾਂ ਵੇਖਣ ਤੋ ਇਥੋਂ ਇਹ ਅਧਿਆਤਮ ਰੂਪ ਸੀ ਕਿ ਅੱਖ ਪਹਿਲੇ ਅੱਗੇ ਪੈਰ ਪਿੱਛੇ ਇਹ ਨਹੀਂ ਪੈਰ ਤੇ ਅੱਗੇ ਹੋ ਜਾਣ ਅੱਖਾਂ ਪਿੱਛੇ ਹਨ ਕੋਈ ਦੇਖੀ ਹੈ ਨਹੀਂ ਤੇ ਕਦਮ ਚੱਲ ਉਹ ਭਟਕ ਜਾਏਗਾ ਅੰਧੀ ਸਰਦਾ ਜੋ ਹੈ ਭਟਕਦੀ ਇਸ ਰੂਪ ਰೇಖਾ ਨਾਲ ਐਸਾ ਬਣਾਇਆ ਗਿਆ ਨਾ ਕਿ ਇਸਤਰੀ ਪਛੜੀ ਹੋਈ ਹੈ ਜਾਂ ਪੁਰਸ਼ ਬਹੁਤ ਅੱਗੇ ਹੈ ਨਹੀਂ ਇਹ ਗੱਲ ਨਹੀਂ ਅਸੀਂ ਬਚਪਨ ਤੋਂ ਪਰਨ ਕਰਦੇ ਆਏ ਜੀ ਕਿ ਜਦੋਂ ਸਾਡੇ ਹੱਕ ਨਹੀਂ ਮਿਲਦੇ ਤਾਂ ਸ੍ਰੀ ਸਾਹਿਬ ਤਲਵਾਰ ਤੂੰ ਲੈਣੀ ਚਾਹੀਦੀ ਹੈ ਸਾਡੇ ਧਰਮ ਦੇ ਮੁਤਾਬਕ ਪਰ ਅੱਜ ਦੇ ਆਧੁਨਿਕ ਜ਼ਮਾਨੇ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਕਰਨਾ ਹਿੰਸਾ ਮੰਨੀ ਜਾ ਰਹੀ ਹੈ ਔਰ ਬਹੁਤ ਸਾਰੇ ਲੋਕਾਂ ਨੂੰ ਹਿੰਸਾ ਦੇ ਨਾਂ ਤੇ دہشتਗਰਦ ਕਿਹਾ ਜਾ ਰਿਹਾ ਹੈ ਇੱਕ ਮੁਲਕ ਦਾ دہشت ਕਰ ਦੂਸਰੇ ਮੁਲਕ ਦਾ ਹੱਕ ਲੈਣ ਵਾਲਾ ਬਣ ਸਕਦਾ ਹੈ ਅਸੀਂ ਹੁਣ ਕੀ ਅਕਸ ਅਪਣਾਵਾਂਗੇ ਦੇਖੋ ਨਾ ਹਥਿਆਰ ਬਦਲਦੇ ਆਉਂਦੇ ਨੇ ਕਿਸੇ ਵਕਤ ਮਨੁੱਖ ਨੇ ਨਾਖੁਨਾਂ ਨੂੰ ਹਥਿਆਰ ਦੀ ਤਰ੍ਹਾਂ ਵਰਤਿਆ ਦੰਦਾ ਨੂੰ ਫਿਰ ਇਹਦੇ ਹੱਥ 'ਚ ਲਾਠੀ ਆਈ ਫਿਰ ਬਰਛਾ ਆਇਆ ਤਲਵਾਰ ਆਈ ਤੋਪ ਆਈ ਬੰਦੂਕ ਆਈ ਅੱਜ ਤਰਕ ਦਾ ਜ਼ਮਾਨਾ ਹੈ ਵਿਚਾਰ ਦਾ ਜ਼ਮਾਨਾ ਹੈ ਵਿਚਾਰ ਵੀ ਹਥਿਆਰ ਹੈ ਵਿਚਾਰ ਦੇ ਰਾਹੀਂ ਦਲੀਲ ਦੇ ਰਾਹੀਂ ਆਪਣੇ ਪੱਖ ਨੂੰ ਜਗਤ ਦੇ ਸਾਹਮਣੇ ਰੱਖਣਾ ਸੰਸਾਰ ਦੇ ਸਾਹਮਣੇ ਰੱਖਣਾ ਇਹ ਹਿੰਸਾ ਨਹੀਂ ਭਾਵੇਂ ਵਿਚਾਰ ਨਾਲ ਕਿਸੇ ਦੀ ਵਿਚਾਰ ਨੂੰ ਪਛਾੜ ਦੇਣਾ ਇੱਕ ਸਿਆਣਾ ਮਨੁੱਖ ਕਹੇਗਾ ਇਹ ਵੀ ਹਿੰਸਾ ਹੈ ਕਿਸੇ ਦੇ ਵਿਚਾਰਾਂ ਦੀ ਹੱਤਿਆ ਹੈ ਪਰ ਤਲਵਾਰ ਨਾਲ ਹਥਿਆਰ ਨਾਲ ਅਗਰ ਜ਼ਮਾਨਾ ਬਦਲੇ ਤੋ ਅੱਜ ਵਿਚਾਰ ਦੀ ਬੜੀ ਪ੍ਰਧਾਨਤਾ ਹੈ ਆਪਣੇ ਹੱਕ ਨੂੰ ਵਿਚਾਰ ਨਾਂ ਦੇ ਰਾਹੀਂ ਪ੍ਰਚਾਰ ਕਰਕੇ ਵਿਚਾਰਾਂ ਦੇ ਰਾਹੀਂ ਰੱਖ ਕੇ ਪ੍ਰਾਪਤ ਕਰਨ ਦਾ ਹੱਕ ਤੇ ਹਰ ਇੱਕ ਨੂੰ ਹੈ ਵਿਚਾਰ ਵੀ ਹਥਿਆਰ ਹੈ ਔਰ ਜਿੰਨਾ ਵੱਡਾ ਵਿਚਾਰ ਹਥਿਆਰ ਹੁੰਦਾ ਹੈ ਸ਼ਾਇਦ ਹਥਿਆਰ ਵੀ ਇਤਨਾ ਵੱਡਾ ਹਥਿਆਰ ਨਹੀਂ ਸ਼ਸਤਰਨ ਕੇ ਅਧੀਨ ਹੈ ਰਾਜ ਉਹ ਇਸ ਤਰ੍ਹਾਂ ਜਦ ਕੋਈ ਸਤਾ ਪ੍ਰਾਪਤ ਹੋ ਜਾਏ ਕੋਈ ਰਾਜ ਪਾਠ ਪ੍ਰਾਪਤ ਹੋ ਜਾਏ ਉਹਦੀ ਹਿਫਾਜ਼ਤ ਵਾਸਤੇ ਤੇ ਫਿਰ ਹਥਿਆਰ ਚਾਹੀਦੇ ਹੁੰਦੇ ਨੇ ਸ਼ਸਤਰ ਚਾਹੀਦੇ ਹੁੰਦੇ ਨੇ ਨਹੀਂ ਤੇ ਕੋਈ ਵੀ ਜ਼ਮੀਨ ਹਥਿਆ ਲਏਗਾ ਕੋਈ ਵੀ ਪਾਣੀ ਹਥਿਆ ਲਏਗਾ ਕੋਈ ਵੀ ਜਾਇਦਾਦ ਹਟਿਆ ਲੇਗਾ, ਦਨ ਸੰਪਦਾ ਲੁੱਟ ਲੇਗਾ, ਜ਼ਮੀਨ ਤੇ ਕਬਜ਼ਾ ਕਰ ਲੇਗਾ, ਉਹ ਤੇ ਇੱਕ ਵੱਡੇ ਪੱਦਰ ਤੇ ਉਸ ਹਕੂਮਤ ਦਾ ਫਰਜ਼ ਬਣ ਜਾਂਦਾ ਹੈ ਹਥਿਆਰਾਂ ਦੇ ਰਾਹੀਂ ਆਪਣੇ ਮੁਲਕ ਦੀ ਹਿਫਾਜ਼ਤ ਕਰਨਾ। ਰਾਜ ਬਿਨਾਂ ਨਾ ਧਰਮ ਚਲੇ ਹੈ ਔਰ ਧਰਮ ਬਿਨਾਂ ਸਭ ਦਲੇ ਮਲੇ। ਇਨ੍ਹਾਂ ਦੇ ਅਰਥ ਜਿਹੜੇ ਕੀਤੇ ਜਾਂਦਨ, ਸਮਝੇ ਜਾਂਦਨ ਉਹ ਇਹ ਨਹੀਂ ਹੈ। ਇਹਨੂੰ ਵਿਸ਼ਰਾਮ ਨਾਲ ਪੜ੍ਹਨਾ ਹੈ। ਰਾਜ ਬਿਨਾ ਨਾ ਧਰਮ ਚਲੇ ਹੈ। ਬਿਨਾ ਧਰਮ ਤੋਂ ਰਾਜ ਨਹੀਂ ਚੱਲਦਾ। ਰਾਜ ਬਿਨਾਂ ਨਾ ਧਰਮ ਚਲੇ ਹੈ ਧਰਮ ਬਿਨਾਂ ਸਭ ਦਲੇ ਮਲੇ ਹੈ ਦੂਜੀ ਪੰਕਤੀ ਜੀ ਗੱਲ ਖੋਲ ਧਰਮ ਤੋਂ ਬਿਨਾ ਰਾਜਨੀਤੀ ਲੋਕਾਂ ਨੂੰ ਪੈਰਾਂ ਦੇ ਥੱਲੇ ਲਿਤਾੜੇਗੀ ਬੇਇਨਸਾਫੀ ਕਰੇਗੀ ਜ਼ੁਲਮ ਕਰੇਗੀ ਰਾਜਨੀਤੀ ਦੇ ਵਿੱਚ ਉਦੋਂ ਇਨਸਾਫ ਆਏਗਾ ਜਦੋਂ ਧਰਮ ਦੇ ਨਾਲ ਚਲੇਗੀ ਤੋਂ ਧਰਮ ਰਾਜਨੀਤੀ ਨਾਲ ਜੋੜਨਾ ਹੈ ਤਾਂ ਕਿ ਹਰ ਇੱਕ ਨੂੰ ਇਨਸਾਫ ਮਿਲੇ ਧਰਮ ਸਮਾਜ ਪਰਿਵਾਰ ਨਾਲ ਜੋੜਨਾ ਹੈ ਤਾਂ ਕਿ ਕਲਕਲੇਸ਼ ਨਾ ਹੋਵੇ ਔਰ ਧਰਮ ਨੂੰ ਵਪਾਰ ਨਾਲ ਜੋੜਨਾ ਕਲ ਕੇ ਬੇਈਮਾਨੀ ਤੇ ਠੱਗੀ ਨਾ ਹੋਵੇ ਯਾਨੀ ਸਵਰਗ ਨਰਕ ਹੈਗੇ ਨਹੀਂ ਕੋਈ ਇਹੋ ਜਿਹਾ ਸਵਰਗ ਜਿਹੜਾ ਨੀਲੇ ਅਸਮਾਨ ਦੇ ਉੱਪਰ ਹੈ ਵਰਗ ਨਰਕ ਤੇ ਮੈਂ ਰਹਿਉ ਸਤਗੁਰੂ ਕੇ ਪ੍ਰਸਾਦ ਚਰਨ ਕਮਲ ਕੀ ਮੌਜ ਮੈਂ ਰਹਿਉ ਅੰਤ ਅਰ ਆਦ ਜ਼ਿੰਦਗੀ ਦੁੱਖਾਂ ਦੇ ਜਬਤਿਤ ਹੋ ਰਹੀ ਹੈ ਖਾਣ ਨੂੰ ਭੋਜਨ ਨਹੀਂ ਪਹਿਨਣ ਨੂੰ ਕਪੜਾ ਨਹੀਂ ਸਰਦੀ ਚ ਤੜਪ ਰਇਆ ਗਰਮੀ ਚ ਤੜਪ ਰਇਆ ਹੋਰ ਹਜ਼ਾਰਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਨਾ ਹੋਰ ਕਿਸ ਨੂੰ ਨਰਕ ਕਹਿੰਦੇ ਨੇ ਉਹ ਨਰਕ ਭੋਗ ਰਿਹਾ ਉਹ ਨਰਕ ਦੇ ਜੀਰੇ ਲੇਕਿਨ ਇਹ ਸਾਰੀਆਂ ਸਹੂਲਤਾਂ ਮੌਜੂਦ ਨੇ ਉਹ ਸਵਰਗ ਦੇ ਚ ਹੈ ਲੇਕਿਨ ਨਾਮ ਜਪ ਕੇ ਮਨੁੱਖ ਨਰਕ ਸਵਰਗ ਦੁੱਖ ਸੁਖ ਦੋਹਾਂ ਤੋਂ ਉੱਚਾ ਉੱਠ ਜਾਂਦਾ ਹੈ ਉਹ ਇੱਕ ਤੀਜੀ ਅਵਸਥਾ ਹੈ ਆਨੰਦ ਔਰ ਉਹਨੂੰ ਅਕਥ ਕਿਹਾ ਜਿਹਨੂੰ ਜ਼ਬਾਨ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ ਅਖੀਰ ਚ ਮੈਂ ਪੁੱਛਣਾ ਚਾਹੁੰਦਾ ਜੀ ਕਿ ਜਦੋਂ ਵੀ ਅਸੀਂ ਕਥਾ ਸੁਣ ਜਾਂਦੇ ਹਾਂ ਚਾਹੇ ਤੁਹਾਡੀ ਹੈ ਜਾਂ ਕੋਈ ਹੋਰ ਪ੍ਰਚਾਰਕ ਨੇ ਉਥੇ 40 ਸਾਲ ਤੋਂ ਉੱਪਰ ਦੇ ਲੋਕ ਹੀ ਜ਼ਿਆਦਾਤਰ ਹੁੰਦੇ ਨੇ ਨੌਜਵਾਨਾਂ ਨੂੰ ਸਿੱਖ ਧਰਮ ਦਾ ਪ੍ਰਚਾਰ ਸੁਣ ਲਈ ਕਿਵੇਂ ਪ੍ਰੇਰਿਆ ਜਾ ਸਕਦਾ ਹੈ ਇਸ ਤਰ੍ਹਾਂ ਜਿਵੇਂ ਬੱਚੇ ਨੂੰ ਭੋਜਨ ਪਾਣੀ ਚਾਹੀਦਾ ਹੈ ਬੱਚੇ ਨੂੰ ਭਜਨ ਵੀ ਚਾਹੀਦਾ ਹੈ ਜਵਾਨ ਦੀ ਖੁਰਾਕ ਕੁਝ ਹੋਰ ਹੋ ਜਾਂਦੀ ਹੈ ਠੀਕ ਹੈ ਭਜਨ ਦੇ ਵਿੱਚ ਵੀ ਵਾਦਾ ਚਾਹੀਦਾ ਹੈ ਭਜਨ ਤੇ ਜਨਮ ਤੋਂ ਚਾਹੀਦਾ ਪਰ ਜਨਮ ਤੋਂ ਬੱਚਾ ਜੈਸੇ ਆਪ ਖੁਦ ਦੁੱਧ ਦੀ ਤਲਾਸ਼ ਨਹੀਂ ਕਰ ਸਕਦਾ ਮਾਂ ਪਿਲਾਉਂਦੀ ਉਸ ਨੂੰ ਇਸ ਤਰ੍ਹਾਂ ਗੋਦ ਵਿੱਚ ਉਸ ਬੱਚੇ ਨੂੰ ਵਾਹਿਗੁਰੂ ਨਾਮ ਦੀ ਲੋਰੀ ਮਾਂ ਦੇਵੇ ਤਾਂ ਕਿ ਵਾਹਿਗੁਰੂ ਧੁਨ ਦੇ ਵਿੱਚ ਉਹਦੀ ਪਰਵਰਿਸ਼ ਹੋਵੇ ਔਰ ਜੈਸੇ ਜੈਸੇ ਵੱਡਾ ਹੋਵੇ ਜਿਵੇਂ ਉਹਦੀ ਖੁਰਾਕ ਬਦਲਦੀ ਹੈ ਉਹ ਭਜਨ ਆਪ ਕਰੇ ਇਹ ਬਚਪਨ ਤੋਂ ਲੈ ਕੇ ਬੁਢੇਪੇ ਅੰਤ ਤੱਕ ਭਜਨ ਦੀ ਲੋੜ ਹੈ ਪਰ ਅਗਰ ਭਜਨ ਦੀ ਭੁੱਖ ਨਾ ਪੈਦਾ ਹੋਵੇ ਤੇ ਭੋਜਨ ਦੀ ਭੁੱਖ ਪੈਦਾ ਹੋਵੇ ਇਹ ਬੰਦਾ ਸਰੀਰ ਦੇ ਤਲ ਤੇ ਤੇ ਤੰਦਰੁਸਤ ਹੈ ਮਨ ਦੇ ਤਲ ਤੇ ਰੋਗੀ ਹੈ ਬਿਮਾਰ ਹੈ ਇਸ ਵਾਸਤੇ ਭੁੱਖ ਨਹੀਂ ਹੈ ਇਹ satsang ਇਸ ਵਾਸਤੇ ਹੈ ਕਿ ਭੁੱਖ ਪੈਦਾ ਹੋ ਜਾਏ ਔਰ ਮਨੁਖ ਨਾਮ ਜਪਣ ਲੱਗ ਪਵੇ ਨੋ ਜੋ ਨਾਨੂ ਕਿਵੇਂ ਧਰਮ ਦੇ ਰਾਹ ਲਾਇਆ ਜਾ ਸਕਦਾ ਜੀ ਸਤ ਸੰਗ ਹੀ ਹੈ ਬਿਨ ਬਾਗਾ ਸਤ ਸੰਗ ਨਾ ਲੱਭੇ ਬਿਨ ਸੰਗਤ ਮਹਿਲ ਭਰੀ ਜੇ ਜਿਓ ਸੰਗਤ ਤੋਂ ਬਿਨਾ ਐਸਾ ਹੋ ਨਹੀਂ ਸਕਦਾ ਮੁਸ਼ਕਿਲ ਹੈ اور ਕਰੀਬਨ ਕਰੀਬਨ ਜਵਾਨ ਐਸਾ ਨਹੀਂ ਕਿ ਸਿੱਖ ਧਰਮ ਦੇ Hindu Muslim ਸਾਰਿਆਂ ਦੇ ਜਵਾਨ ਉਸ ਉਹ ਹੀ ਥੋੜੇ ਨੇ ਆંકੜੇ ਥੋੜਾ ਜਿਹਾ ਠੋਕਰਾਂ ਖਾ ਕੇ ਜਵਾਨੀ ਦੇ ਦੁੱਖ ਸੁਖ ਭੋਗ ਕੇ ਕਿ ਥੋੜੀ ਜਿਹੀ ਸਮਝ ਆਂਦੀ ਏ ਫਿਰ ਮਨ ਉਹ ਧਰਮ ਵਾਲੇ ਪਾਸੇ ਮੁੜਦਾ ਜਿਹੜਾ ਪਹਿਲੇ ਤੋਂ ਮੁੜ ਜਾਏ ਬਚਪਨ ਤੋਂ ਮੁੜ ਜਾਏ ਉਹਦੇ ਪੂਰਬਲੇ ਸੰਸਕਾਰ ਨੇ ਜਾਂ ਮਾਂ-ਬਾਪ ਉਸਦੇ ਬਹੁਤ ਚੰਗੇ ਹੋਣਗੇ ਸੋਸਾਇਟੀ ਉਸ ਨੂੰ ਚੰਗੀ ਮਿਲ ਗਈ ਹੋਵੇ ਐਸਾ ਉਸ ਕਿੰਸਾ ਪੰਜਾਬ ਦੇ ਵਿੱਚ ਡੇਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਜਿੱਤੇ ਭੋਰਿਆਂ ਚ ਬਹੁਤ ਸਾਰੇ ਬੀਬੀਆਂ ਰਹਿ ਰਹੀਆਂ ਨੇ ਔਰ ਇਹ ਗੱਲ ਦਿਨ-ਦਿਨ ਵੱਧ ਰਹੀ ਹੈ ਔਰ ਰੋਜ਼ ਸਾਡੇ ਸਾਹਮਣੇ ਆ ਰਹੀ ਹੈ ਤੁਸੀਂ ਇਸ ਵਾਰੇ ਕੀ ਕਮੈਂਟ ਕਰਨਾ ਚਾਹੁੰਦੇ ਹੋ ਇਸ ਤਰ੍ਹਾਂ ਆਮ ਸਿੰਘ ਸਵਾਮਾਨ ਤੇ ਗੁਰਦੁਆਰੇ ਕਿਉਂਕਿ ਬਹੁਤਾਂ ਵਿੱਚ ਪੋਲਿਟਿਸ਼ੀਨ ਦੇ ਅਖਾੜੇ ਬਣ ਗਏ ਤੇ ਡੇਰੇਦਾਰ ਨਾਰਾ ਲਾਣ ਲੱਗ ਪਏ ਅਸੀਂ ਨਿਰੋਲ ਨਾਮ ਵੀ ਗੱਲ ਕਰਦੇ ਆਂ ਪ੍ਰਮਾਤਮਾ ਦੀ ਗੱਲ ਕਰਦੇ ਆਂ ਤੋਂ ਭੋਲੇ ਭੋਲੇ ਲੋਕ ਉਸ ਪਾਸੇ ਪ੍ਰੇਰਿਤ ਹੋ ਗਏ ਜਦ ਕਿ ਨਾਮ ਤੇ ਗਿਆਨ ਦੀ ਗੱਲ ਉਹ ਵੀ ਨਹੀਂ ਕਰਦੇ ਉਹਨਾਂ ਦੇ ਵੀ ਆਪਣੇ ਸਵਾਰਥ ਜੋ ਹੈ ਜੁੜੇ ਹੋਏ ਨੇ ਆਮ ਸਾਧਾਰਨ ਲੋਕ ਇਸ ਤਰ੍ਹਾਂ ਭਟਕ ਰਹੇ ਨੇ ਕਿਉਂਕਿ ਇੱਕ ਘਰ ਤੋਂ ਅਸਲੀਅਤ ਨਾ ਮਿਲਣ ਕਰਕੇ ਉਹ ਦੂਜੇ ਪਾਸੇ ਲੋਕੀ ਭਟਕ ਰਹੇ ਆਂ ਅਖੀਰ ਸਾਡੇ ਸੁਣਨ ਵਾਲਿਆਂ ਦੇ ਨਾਮ ਵੇਖਣ ਵਾਲੇ ਦੇ ਨਾਮ ਕੀ ਸਨੇਹਾ ਦੇਣਾ ਚਾਹੁੰਦੇ ਜੀ ਸੁਣਨ ਵਾਲਿਆਂ ਦੇ ਨਾਲ ਸਿਰਫ ਪ੍ਰਚਾਰਕ ਹੋਣ ਦੇ ਨਾਤੇ ਇੱਕੋ ਹੀ ਸੰਦੇਸ਼ਾ ਮੇਰਾ ਉਸ ਇੱਕ ਨਾਲ ਜਿਹੜਾ ਜੁੜ ਜਾਂਦਾ ਹੈ ਖੁਦ ਵੀ ਸੁਖੀ ਹੁੰਦਾ ਹੈ ਤੇ ਸੰਸਾਰ ਦੇ ਵਿੱਚ ਸੁਖ ਵਣਦਾ ਹੈ ਇੱਕ ਨਾਲ ਜਿਹੜਾ ਟੁੱਟਿਆ ਹੁੰਦਾ ਹੈ ਖੁਦ ਵੀ ਦੁਖੀ ਹੁੰਦਾ ਹੈ ਔਰ ਕਦਮ ਕਦਮ ਤੇ ਜਗਤ ਨੂੰ ਦੁਖੀ ਕਰਦਾ ਹੈ ਘਰ ਨੂੰ ਵੀ ਦੁਖੀ ਕਰਦਾ ਹੈ ਬਾਹਰ ਵਾਲਿਆਂ ਨੂੰ ਵੀ ਦੁਖੀ ਕਰਦਾ ਉਹਦੇ ਕੋਲ ਹੁੰਦਾ ਹੀ ਦੁੱਖ ਹੈ ਔਰ ਉਹ ਵੰਡਦਾਈ ਦੁੱਖ ਹੈ ਇਸ ਵਾਸਤੇ ਹਰ ਸਿੱਖ ਨੂੰ ਪਹਿਲੇ ਉਸ ਇਕ ਨਾਲ ਜੁੜਨਾ ਚਾਹੀਦਾ ਹੈ ਤਾਂ ਕਿ ਸਵੈਮ ਸੁਖੀ ਹੋਵੇ ਤੇ ਜਗਤ ਦੇ ਵਿੱਚ ਸੁਖ ਦੇ ਸਕੇ ਗਿਆਨੀ ਸਮਝਾਉਣ ਲਈ ਬੜੀ ਮਿਹਰਬਾਨੀ ਜੀ ਸ਼ੁਕਰੀਆ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ